ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬੀਤੇ ਦਿਨੀ ਕੋਰ ਕਮੇਟੀ, ਜ਼ਿਲ੍ਹਾ ਪ੍ਰਧਾਨਾਂ ਅਤੇ ਹਲਕਾ ਇੰਚਾਰਜਾਂ ਦੇ ਨਾਲ ਹੜ੍ਹ ਸੰਬੰਧੀ ਇੱਕ ਐਮਰਜੈਂਸੀ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਵਰਕਰਾਂ ਦੀ ਅਤੇ ਲੀਡਰਾਂ ਦੀ ਫੀਡਬੈਕ ਲੈਣ ਮਗਰੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੇ ਪੱਧਰ ਤੇ ਕੁਝ ਵੱਡੇ ਐਲਾਨ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਪਸ਼ੂਆਂ ਦਾ ਚਾਰਾ, ਤੂੜੀ, ਜੋ ਕੁਝ ਵੀ ਕਿਸਾਨਾਂ ਦਾ ਹੋਰ ਨੁਕਸਾਨ ਹੋਇਆ, ਇਸ ਨੂੰ ਲੈ ਕੇ ਕੁਝ ਵੱਡੇ ਐਲਾਨ ਇਸ ਮੀਟਿੰਗ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਰ ਦਿੱਤੇ ਗਏ ਨੇ। ਇਸ ਦੇ ਬਾਰੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਲਾਨ ਕਰਦਿਆਂ ਹੋਇਆਂ ਕੀ ਕੁਝ ਆਖਿਆ ਗਿਆ, ਤੁਸੀਂ ਖੁਦ ਹੀ ਸੁਣ ਲਵੋ।
ਜਿਹੜਾ ਸਾਡਾ ਅਕਾਲੀ ਦਲ ਦਾ ਪਲਾਨ ਹੋਊਗਾ ਕਿ ਅਗਲੇ ਹਫਤੇ ਦਸ ਦਿਨ ਦੇ ਅੰਦਰ ਅਸੀਂ ਕੀ ਕੀ ਕਰਨਾ ਹੈ। ਇੱਕ ਤਾਂ ਮੈਂ ਤੁਹਾਨੂੰ ਦੱਸਣਾ ਹੈ, ਤਕਰੀਬਨ ਪੰਜ ਸੌ ਟਰੱਕ ਜਿਹੜਾ ਕੈਟਲ ਦਾ, ਜਿਹੜਾ ਪਸ਼ੂਆਂ ਦਾ ਅਚਾਰ ਹੁੰਦਾ ਹੈ, ਜਿਹਨੂੰ ਮੱਕੀ ਦਾ ਅਚਾਰ ਕਹਿੰਦੇ ਆ, ਪੰਜ ਸੌ ਟਰੱਕ ਅਸੀਂ ਬੁੱਕ ਕਰ ਲਏ ਆ, ਜਿਹੜਾ ਅਸੀਂ ਤੇ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹਲਕੇ ਜਿੱਥੇ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਨੂੰ ਪਿੰਡ ਵਾਈਜ਼ ਲਿਸਟ ਦੇਣ ਜਿੱਥੇ ਅਸੀਂ ਪਹੁੰਚਾ ਸਕੀਏ। ਪੰਜ ਸੌ ਟਰੱਕ, ਪੰਜ ਸੌ ਟਰੱਕ ਹੀ ਤੂੜੀ ਦੇ ਅਸੀਂ ਤਿਆਰ ਕਰ ਲਏ ਆ ਜਿਹੜੇ ਅਸੀਂ ਡਿਸਪੈਚ ਕਰਾਂਗੇ, ਤੇ ਤਕਰੀਬਨ ਪੰਜ ਸੌ ਫੋਗਿੰਗ ਮਸ਼ੀਨਸ ਅਸੀਂ ਖਰੀਦ ਲਈਆਂ। ਆ ਮਸ਼ੀਨਸ ਅਸੀਂ ਸਾਡੇ ਵਰਕਰ ਆਪ ਜਾਣਗੇ, ਅਸੀਂ ਉਹਨਾਂ ਨੂੰ ਪਿੰਡ ਐਲੋਕੇਟ ਕਰਾਂਗੇ, ਉਹ ਦੋ ਵਾਰ ਦਿਨ ਚ ਉਹ ਡੀ ਸਾਰਾ ਫੋਗਿੰਗ ਕਰਨਗੇ ਪਿੰਡ 'ਚ ਜਿੱਥੇ ਮੱਛਰ ਤੇ ਆ ਬਿਮਾਰੀਆਂ ਫੈਲਣ ਦਾ ਚਾਂਸ ਹੈ। ਸੋ ਸਾਡੇ ਕੋਲੇ ਅੱਜ ਅਸੀਂ ਮੀਟਿੰਗ ਵਿੱਚ ਅਸੀਂ ਆਪਣਾ ਇੱਕ ਕੰਟਰੋਲ ਰੂਮ ਬਣਾਇਆ ਆਪਣਾ ਪਾਰਟੀ ਦਾ ਇੱਥੇ ਦਫ਼ਤਰ ਵਿੱਚ, ਜਿਹਨੂੰ ਹੈੱਡ ਕਰ ਰਿਹਾ ਡਾਕਟਰ ਚੀਮਾ, ਉਹਨਾਂ ਦੇ ਨਾਲ ਬੰਟੀ ਰੋਮਾਣਾ ਜੀ ਤੇ ਸਾਡੇ ਹਰਿੰਦਰ ਉਹ ਜੇ ਹੋਣਗੇ ਇੱਥੇ, ਉਹ ਚੌਵੀ ਘੰਟੇ ਮੋਨੀਟਰ ਕਰਨਗੇ ਜਿਹੜੀਆਂ ਚੀਜ਼ਾਂ ਕਿੱਥੇ ਪਹੁੰਚੀਆਂ, ਕਿਵੇਂ ਪਹੁੰਚਣੀਆਂ, ਤੇ ਹਲਕੇ ਦੇ ਜਿਹੜੇ ਇੰਚਾਰਜ ਹੈ, ਜਿਹੜੇ ਆਪਣੇ ਜਿੱਥੇ ਤਬਾਹੀ ਹੋਈ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਪੰਦਰਾਂ ਤਰੀਕ ਤੱਕ ਸਾਨੂੰ ਜੋ ਨੁਕਸਾਨ ਹੈ, ਜੋ ਚੀਜ਼ ਦੀ ਲੋੜ ਹੈ, ਹਰ ਪਿੰਡ 'ਚ ਜਾ ਕੇ ਤੁਸੀਂ ਸਾਨੂੰ ਦੱਸੋ। ਉਹਦੇ ਬਾਅਦ ਅਸੀਂ ਆਪਣੇ ਡਿਸਪੈਚ ਸਿਸਟਮ ਸਾਡਾ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਅਸੀਂ ਪੂਰੀ ਕਰਾਂਗੇ। ਇੱਕ ਅਸੀਂ ਤਕਰੀਬਨ ਐਸਜੀਪੀਸੀ ਨਾਲ ਮੈਂ ਗੱਲ ਕੀਤੀ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਸ਼ੋਰ ਕੀਤਾ ਹੈ ਕਿ ਇੱਕ ਸੌ ਪੱਚੀ ਗੁਰੂ ਰਾਮਦਾਸ ਹਸਪੀਟਲ ਦੀਆਂ ਇੱਕ ਸੌ ਪੱਚੀ ਮੈਡੀਕਲ ਟੀਮਸ ਤਿਆਰ ਕਰ ਲਈਆਂ ਉਹਨਾਂ ਡਾਕਟਰਾਂ ਦੀਆਂ, ਜਿੱਥੇ ਹਰ ਟੀਮ ਵਿੱਚ ਇੱਕ ਡਾਕਟਰ ਹੋਊਗਾ ਸੀਨੀਅਰ ਪਲੱਸ ਨਰਸਿਸ ਸਾਰਾ। ਤੇ ਉਹਨਾਂ ਨੇ ਇੱਕ ਸੌ ਪੱਚੀ ਟੀਮਸ ਆ ਜਿਹੜੇ ਪਿੰਡਾਂ ਵਿੱਚ, ਹਰ ਚਾਰ ਪਿੰਡਾਂ ਵਿੱਚ ਪੱਕੀ ਮੈਡੀਕਲ ਟੀਮ ਉੱਥੇ ਬਹਿ ਜੂਗੀ ਤੇ ਫ੍ਰੀ ਸੇਵਾ ਐਸਜੀਪੀਸੀ ਤਰਫੋਂ ਮੈਂ ਰਿਕੁਐਸਟ ਕੀਤੀ ਸੀ, ਉਹਨਾਂ ਨੇ ਬੜਾ ਧੰਨਵਾਦ ਕਰਦਾ ਐਸਜੀਪੀਸੀ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਸੇਵਾ ਸੰਭਾਲਾਂਗੇ। ਤੇ ਮੈਂ ਇੱਕ ਹੋਰ ਵੈਟਰਨਰੀ ਕਾਲਜ ਹੈ ਜਿਹਨਾਂ ਗੱਲ ਕਰਕੇ ਪੱਚੀ ਵੈਟਰਨਰੀ ਡਾਕਟਰਸ ਦੀ ਟੀਮ ਅਸੀਂ ਕੀਤਾ ਜਿੱਥੇ ਪਸ਼ੂਆਂ ਦਾ ਉੱਥੇ ਇਲਾਜ ਹੋ ਸਕੇ।
ਦੂਜਾ, ਅਸੀਂ ਇੰਟਰਨਲੀ ਪਾਰਟੀ ਨੇ ਫੈਸਲਾ ਕੀਤਾ ਹੈ, ਤਕਰੀਬਨ ਤੀਹ ਹਜ਼ਾਰ ਕੁਇੰਟਲ ਕਣਕ ਅਸੀਂ ਇਕੱਠੀ ਕਰਨੀ ਹੈ, ਜਿਹੜੀ ਅਸੀਂ ਉੱਥੇ ਗਰੀਬ ਜਨਤਾ ਹੈ, ਜਿਹੜੇ ਉਹਨਾਂ ਦੇ ਵਿਚਾਰਾ ਸਾਰਾ ਕੁਝ ਰੁੜ ਗਿਆ, ਉਹ ਅਸੀਂ ਆਪਣੇ ਸਾਰੇ ਵੀਹ ਤਰੀਕ ਤੱਕ ਅਸੀਂ ਸਾਰੀ ਇਕੱਠੀ ਕਰ ਲੈਣੀ ਹੈ ਪਾਰਟੀ ਨੇ। ਤੇ ਅਸੀਂ ਉਹ ਬਾਅਦ ਅਸੀਂ ਜਿਵੇਂ ਪਿੰਡ ਵਾਈਜ਼ ਕਰਨਗੇ, ਅਸੀਂ ਉਹਦੀ ਡਿਸਟ੍ਰੀਬਿਊਸ਼ਨ ਕਰਾਂਗੇ। ਤੇ ਨਾਲੇ ਅਸੀਂ ਪਾਰਟੀ ਨੇ ਸਾਰਾ ਇੱਕ ਆਹ ਵੀ ਫੈਸਲਾ ਕੀਤਾ ਕਿ ਇੱਕ ਲੱਖ ਏਕੜ ਜ਼ਮੀਨ ਵਿੱਚ ਜਿਹੜੇ ਕਣਕ ਦੇ ਬੀਜ ਹੈ, ਜਿਹੜੀ ਨਵੀਂ ਫਸਲ ਬੀਜਣੀ ਹੈ, ਉਹਦੇ ਬੀਜ ਅਸੀਂ ਪ੍ਰੋਵਾਈਡ ਕਰਾਂਗੇ। ਇੱਕ ਲੱਖ ਏਕੜ ਵਿੱਚ ਸਰਟੀਫਾਈਡ ਸੀਡ ਜਿਹੜੀ ਅਸੀਂ ਉਹ ਅਸੀਂ ਸੀਡ ਕੰਪਨੀਆਂ ਨਾਲ ਅਸੀਂ ਗੱਲ ਕਰ ਰਹੇ ਹਾਂ, ਤੇ ਜਦੋਂ ਸਾਨੂੰ ਡਿਟੇਲ ਆਈ ਜਾਂਦੀ ਹੈ, ਜਿਵੇਂ ਜਿਵੇਂ ਅਸੀਂ ਬੁੱਕ ਕਰੀ ਜਾਂਦੇ ਹਾਂ, ਤਾਂ ਮੈਨੂੰ ਉਮੀਦ ਹੈ ਕਿ ਅਸੀਂ ਅਗਲੇ ਪੰਦਰਾਂ ਦਿਨਾਂ ਦੇ ਅੰਦਰ ਅਸੀਂ ਆਪਣਾ ਸਟਾਕ ਇਕੱਠਾ ਕਰ ਲਾਂਗੇ। ਤੇ ਮੈਂ ਤਾਂ ਸਾਰੇ ਪੰਜਾਬ ਵਿੱਚ ਸਾਰੀ ਇੰਡਸਟਰੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਸਾਰੇ ਟ੍ਰੇਡ ਐਸੋਸੀਏਸ਼ਨ ਨੂੰ ਬੇਨਤੀ ਕਰਦਾ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ ਤੇ ਆਮ ਜਨਤਾ ਨੂੰ ਅਪੀਲ ਕਰਦਾ, ਜਿਹਦਾ ਜਿੰਨਾ ਸਾਧਨ ਹੈ ਉਹ ਇਕੱਠਾ ਕਰਕੇ ਅੱਜ ਆਪਾਂ ਪੰਜਾਬ ਨੂੰ ਬਚਾਈਏ, ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਗਰੀਬ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਆਪਾਂ ਬਚਾਈਏ। ਕਿਉਂਕਿ ਮੈਨੂੰ ਕੋਈ ਉਮੀਦ ਨਹੀਂ ਹੈ ਕਿ ਆਪਾਂ ਨੂੰ ਬਾਹਰੋਂ ਕੋਈ ਸਪੋਰਟ ਆਊਗੀ, ਆਪਣੀ ਸਰਕਾਰ ਤਾਂ ਜਮਾਂ ਹੀ ਫੇਲ ਹੋਈ ਪਈ ਹੈ।
ਇਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਬੀਤੇ ਦਿਨੀ ਹੜ੍ਹਾਂ ਕਰਕੇ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋ ਗਈ ਹੈ, ਹਰੇਕ ਵਿਅਕਤੀ ਨੂੰ ਚਾਰ ਲੱਖ ਰੁਪਇਆ ਦੇਣ ਦਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ। ਪਰ ਇਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਜੋ ਮਜੀਠਾ ਦੇ ਵਿੱਚ ਸ਼ਰਾਬ ਕਾਂਡ ਵਾਪਰਿਆ ਸੀ, ਉਸ ਦੇ ਵਿੱਚ ਹਰੇਕ ਮ੍ਰਿਤਕ ਦੇ ਪਰਿਵਾਰ ਨੂੰ ਦਸ ਲੱਖ ਰੁਪਇਆ ਦਿੱਤਾ ਗਿਆ ਸੀ। ਪੰਜਾਬ ਦੇ ਵਿੱਚ ਵੱਡੀ ਤਰਾਸਦੀ ਹੜ੍ਹਾਂ ਦੇ ਕਰਕੇ ਆਈ ਹੋਈ ਹੈ ਤੇ ਹਰੇਕ ਪਰਿਵਾਰ ਨੂੰ ਚਾਰ ਲੱਖ ਰੁਪਇਆ ਦੇ ਕੇ ਸਰਕਾਰ ਦੇ ਵੱਲੋਂ ਗਲਤ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਵੀ ਮੁਆਵਜ਼ਾ ਚਾਰ ਲੱਖ ਤੋਂ ਵਧਾ ਕੇ ਦਸ ਲੱਖ ਤੱਕ ਕਰਨਾ ਚਾਹੀਦਾ ਹੈ।
ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਣਾ ਕਿ ਜਿਹੜਾ ਤੁਹਾਡੇ ਕੋਲ ਤੇਰਾਂ ਹਜ਼ਾਰ ਕਰੋੜ ਹੈ, ਇਮੀਡੀਏਟਲੀ ਇੱਕ ਤਾਂ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਕੰਪਨਸੇਸ਼ਨ ਚਾਹੀਦੀ ਹੈ, ਪੰਜਾਹ ਹਜ਼ਾਰ ਪਰ ਏਕੜ। ਦੂਜਾ, ਜਿਹੜੇ ਫਾਰਮ ਲੇਬਰ ਹੈ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸੀ, ਜਿਹੜੇ ਕਿਸਾਨ, ਜਿਹੜੇ ਗਰੀਬ ਕੰਮ ਕਰਦੇ ਖੇਤਾਂ 'ਚ, ਉਹਨਾਂ ਨੂੰ ਵੀ ਕੰਪਨਸੇਸ਼ਨ ਦਿੰਦੇ ਸੀ। ਕਿਉਂਕਿ ਜੇ ਕਿਸਾਨ ਦਾ ਨੁਕਸਾਨ ਹੋ ਗਿਆ, ਉਵੇਂ ਗਰੀਬ ਦਾ ਨੁਕਸਾਨ ਹੋਇਆ, ਕਿਉਂਕਿ ਉਸ ਗਰੀਬ ਨੇ ਖੇਤਾਂ 'ਚ ਜਾ ਕੇ ਕੰਮ ਕਰਨਾ ਹੈ, ਸੋ ਉਹਨਾਂ ਨੂੰ ਕੰਪਨਸੇਸ਼ਨ ਚਾਹੀਦੀ ਹੈ। ਤੇ ਬੜਾ ਦੁੱਖ ਲੱਗਿਆ ਜਿਹੜਾ ਅੱਜ ਪਤਾ ਲੱਗਿਆ ਕਿ ਜਿਹੜੇ ਲੋਕ ਮਾਰੇ ਗਏ ਹੈ, ਮਰ ਗਏ ਹੈ ਇਸ ਆਪਣੇ ਫਲੱਡਸ ਕਰਕੇ, ਇਹਨਾਂ ਨੇ ਚਾਰ ਲੱਖ ਰੁਪਇਆ ਕੰਪਨਸੇਸ਼ਨ ਦਿੱਤੀ। ਤੇ ਥੋੜੇ ਦਿਨ ਪਹਿਲੇ ਜਿਹੜੇ ਸ਼ਰਾਬ ਪੀ ਕੇ ਮਰੇ ਸੀ, ਉਹਨਾਂ ਨੂੰ ਤਾਂ ਦਸ ਲੱਖ ਦੇਤੀ।
ਸੋ ਜਿਹੜੇ ਲੋਕਾਂ ਦੀ ਕੰਪਨਸੇਸ਼ਨ, ਜਿਹੜੇ ਮਰੇ ਹੈ ਉਹਨਾਂ ਦੇ ਪਰਿਵਾਰਾਂ ਨੂੰ ਚਾਰ ਲੱਖ ਤੋਂ ਵਧਾ ਕੇ ਦਸ ਲੱਖ ਕੀਤਾ ਜਾਏ। ਤੇ ਜਿਵੇਂ ਇਹਨਾਂ ਨੇ ਕਿਹਾ ਸੀ, ਮੁੱਖ ਮੰਤਰੀ ਜੀ ਨੇ ਵਾਅਦਾ ਕੀਤਾ ਸੀ, ਭਾਵੇਂ ਬੱਕਰੀ ਮਰੇ, ਮੁਰਗੀ ਮਰੇ ਜਾਂ ਪਸ਼ੂ ਮਰੇ, ਮੈਂ ਪੈਸਾ ਦਊਂਗਾ, ਇੱਕ ਲੱਖ ਰੁਪਇਆ ਇੱਕ ਜਾਨਵਰ ਮਗਰ ਉਹਨਾਂ ਨੂੰ ਕੰਪਨਸੇਸ਼ਨ ਦੇਣੀ ਚਾਹੀਦੀ ਹੈ। ਤੇ ਜਿਹੜੇ ਮਕਾਨ ਡਿੱਗ ਗਏ ਹੈ, ਉਹਨਾਂ ਮਕਾਨਾਂ ਨੂੰ ਰੀਬਿਲਡ ਕਰਨ ਦਾ ਪਲਾਨ ਤੇ ਪੈਸਾ ਐਲੋਕੇਟ ਕਰਨਾ ਚਾਹੀਦਾ ਤੇ ਇਮੀਡੀਏਟਲੀ ਬਣਾਉਣਾ ਚਾਹੀਦਾ ਹੈ। ਇੱਕ ਵੱਡਾ ਗੱਲ ਮੈਂ ਕਹਿਣਾ ਚਾਹਣਾ ਹੈ, ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੋਚਿਆ ਸੀ ਤੇ ਉਹਨਾਂ ਨੇ ਇੰਪਲੀਮੈਂਟ ਕੀਤਾ ਸੀ। ਹੁੰਦਾ ਕੀ ਹੈ, ਕਈ ਲੋਕ ਠੇਕੇ ਤੇ ਜ਼ਮੀਨ ਲੈਂਦੇ ਹੈ, ਕਈ ਜ਼ਮੀਨਾਂ ਕੱਚੀਆਂ, ਜਿਵੇਂ ਬਾਰਡਰ ਦੇ ਲੋਕ ਹੈ। ਪਿਛਲੀ ਵਾਰ ਵੀ ਨੁਕਸਾਨ ਹੋਇਆ, ਕਾਂਗਰਸ ਨੇ ਵੀ ਅਣਗਹਿਲੀ ਕੀਤੀ ਤੇ ਹੁਣ ਝਾੜੂ ਵਾਲਿਆਂ ਨੇ ਵੀ ਕੀਤੀ। ਜਿਹੜਿਆਂ ਦੇ ਵਾਹ ਰਹੇ ਆ, ਚਾਲੀ ਸਾਲ ਤੋਂ ਵਾਹ ਰਹੇ ਆ, ਕਿਉਂਕਿ ਜ਼ਮੀਨ ਉਹਨਾਂ ਦੇ ਨਾਂ ਤੇ ਨਹੀਂ, ਉਹਨਾਂ ਨੂੰ ਕੰਪਨਸੇਸ਼ਨ ਨਹੀਂ ਦਿੰਦੇ। ਵੱਡੇ ਬਾਦਲ ਸਾਹਿਬ ਦਿੰਦੇ ਸੀ, ਇਹਨਾਂ ਨੂੰ ਵੀ ਦੇਣੀ ਚਾਹੀਦੀ ਹੈ। ਜਿਹੜੀ ਜਿਹੜੇ ਠੇਕੇ ਤੇ ਜਿਨ੍ਹਾਂ ਲਿੱਤੀ ਹੈ, ਜਿਹੜਾ ਵਾਹ ਰਿਹਾ ਉਹਨੂੰ ਦੇਣੀ ਚਾਹੀਦੀ ਹੈ, ਕਿਉਂਕਿ ਨੁਕਸਾਨ ਜਿਹਨੇ ਸੱਠ ਹਜ਼ਾਰ ਰੁਪਇਆ ਜਾਂ ਸੱਤਰ ਹਜ਼ਾਰ ਰੁਪਇਆ ਠੇਕੇ ਤੇ ਜ਼ਮੀਨ ਲਿੱਤੀ ਹੈ, ਜੇ ਕੰਪਨਸੇਸ਼ਨ ਤੁਸੀਂ ਮਾਲਕ ਨੂੰ ਦੇ ਦੋਗੇ, ਉਹਦਾ ਤਾਂ ਵਿਚਾਰੇ ਨੇ ਮਾਲਕ ਨੇ ਤਾਂ ਪੈਸੇ ਲੈ ਲਏ ਹੈ। ਸੋ ਮਾਲਕੀ ਨੂੰ ਬਜਾਏ ਉੱਥੇ ਦੇਖੋ ਕਲਟੀਵੇਸ਼ਨ ਕੌਣ ਕਰ ਰਿਹਾ। ਜਿਹੜਾ ਕਲਟੀਵੇਟਰ ਹੈ, ਭਾਵੇਂ ਸਰਕਾਰੀ ਜ਼ਮੀਨ ਤੇ ਕਰ ਰਿਹਾ ਕਲਟੀਵੇਟ, ਜੋ ਵੀ ਕਰ ਰਿਹਾ ਕਲਟੀਵੇਸ਼ਨ, ਉਹਨੂੰ ਮੁਆਵਜ਼ਾ ਉਹਨੂੰ ਦੇਣਾ ਚਾਹੀਦਾ ਹੈ। ਤੇ ਲਾਸਟਲੀ ਮੈਂ ਕਹਿਣਾ ਚਾਹਣਾ ਕਿ ਜਿਹੜਾ ਲੋਨ ਵੇਵਰ ਹੈ, ਜਿੱਥੇ ਜਿੱਥੇ ਭਾਵੇਂ ਕਿਸਾਨ ਹੈ, ਗਰੀਬ ਹੈ, ਜਿਹੜੇ ਪਿੰਡਾਂ 'ਚ ਤਬਾਹੀ ਹੋਈ ਹੈ, ਉਹ ਲੋਨ ਵੇਵਰ ਉੱਥੇ ਕਰਨਾ ਚਾਹੀਦਾ ਗਵਰਨਮੈਂਟ ਆਫ ਇੰਡੀਆ ਨੂੰ ਵੀ ਤੇ ਸਟੇਟ ਗਵਰਨਮੈਂਟ ਨੂੰ। ਅੱਗੇ ਪੋਸਟਪੋਨ ਨਹੀਂ ਕਰਨਾ ਚਾਹੀਦਾ। ਪੋਸਟਪੋਨ ਦਾ ਕੋਈ ਫਾਇਦਾ ਨਹੀਂ ਹੈ। ਉਹ ਗਰੀਬ ਜਿਹਦਾ ਸਾਰਾ ਕੁਝ ਹਿਲ ਗਿਆ, ਇੱਕ ਫਸਲ ਨਹੀਂ ਮਰੀ, ਇੰਨਾ ਸਿਲਟ ਆ ਗਿਆ, ਅਗਲੀਆਂ ਦੋ ਜਾਂ ਤਿੰਨ ਫਸਲਾਂ ਮਰ ਗਈਆਂ, ਕਿਉਂਕਿ ਸਿਲਟ ਕੱਢਦੇ ਟਾਈਮ ਲੱਗਣਾ ਹੈ, ਕੋਸਟ ਲੱਗਣਾ ਹੈ, ਖਰਚਾ ਹੋਣਾ ਹੈ। ਜਿਸ ਗਰੀਬ ਦਾ ਸਾਰਾ ਕੁਝ ਤਬਾਹ ਹੋ ਗਿਆ, ਉਹਦੇ ਵਾਸਤੇ ਤਾਂ ਪੰਜ ਸਾਲ ਖੜਾ ਹੋਣਾ ਔਖਾ ਹੈ। ਸੋ ਮੈਂ ਆ ਸਾਰੀਆਂ ਗੱਲਾਂ ਮੈਂ ਇਸ ਲਈ ਕਰ ਰਿਹਾ ਕਿਉਂਕਿ ਅੱਜ ਲੋੜ ਹੈ ਸਮੁੱਚੇ ਪੰਜਾਬ ਨੂੰ ਇਕੱਠੇ ਹੋਣ ਦੀ। ਤੇ ਮੈਂ ਫਿਰ ਤੋਂ ਅਖੀਰ ਵਿੱਚ ਅਪੀਲ ਕਰਦਾ, ਸਾਰੇ ਇੰਡਸਟਰੀਅਲ ਹਾਊਸਸ ਹੈ, ਬਹੁਤ ਵੱਡੇ ਵੱਡੇ ਆਪਣੀ ਇੰਡਸਟਰੀ ਮਾਲਕ ਇੱਥੇ ਬੈਠੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਆ ਮੌਕਾ ਤੁਸੀਂ ਆ ਕੇ ਆਪਣਾ ਯੋਗਦਾਨ ਪਾਓ। ਸਮਾਲ ਇੰਡਸਟਰੀ ਨੂੰ ਵੀ, ਮੀਡੀਅਮ ਇੰਡਸਟਰੀ ਨੂੰ ਵੀ ਤੇ ਟ੍ਰੇਡ ਐਸੋਸੀਏਸ਼ਨਸ ਨੂੰ ਵੀ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਸਾਰੀਆਂ, ਜਿਹਦਾ ਜਿੰਨਾ ਯੋਗਦਾਨ ਪੈਂਦਾ ਉਹ ਜ਼ਰੂਰ ਇਸ ਆਪ ਇਸ ਮੁਹਿੰਮ ਵਿੱਚ ਹਿੱਸਾ ਪਾਉਣ। ਤੇ ਮੈਂ ਫਿਰ ਤੋਂ ਅਖੀਰ ਵਿੱਚ ਜਿਹੜਾ ਹੁਣ ਭੂੰਦੜ ਸਾਹਿਬ ਹੁਣੇ ਦੱਸ ਰਹੇ ਸੀ, ਨਰਮਾ ਬੈਲਟ ਵੀ ਕੰਪਲੀਟ ਡਿਸਟਰੋਏ ਹੋ ਗਈ ਹੈ। ਸੋ ਨਰਮਾ ਜਿਹੜਾ ਜਿਹੜਾ ਹੈ ਨਰਮਾ, ਝੋਨਾ, ਜਿੱਥੇ ਜਿੱਥੇ ਕਿਹੜੀ ਵੀ ਫਸਲ ਹੋਏ, ਜੋ ਵੀ ਜਿਸ ਫਸਲ ਬੀਜੀ, ਉਹ ਕੰਪਨਸੇਸ਼ਨ ਹੋਣਾ ਹੋਣਾ ਚਾਹੀਦਾ। ਚਲੋ ਅਖੀਰ ਵਿੱਚ ਮੈਂ ਫਿਰ ਧੰਨਵਾਦ ਕਰਦਾ ਖਾਲਸਾ ਪੰਥ ਦਾ, ਖਾਸ ਕਰਕੇ ਜਿਹੜੇ ਕਿਸਾਨ ਵੀਰ, ਪਿੰਡਾਂ ਵਾਲੇ ਲੋਕ, ਜਿਨ੍ਹਾਂ ਨੇ ਜਿਵੇਂ ਕੁਰਬਾਨੀ ਦੇ ਕੇ, ਜਿਵੇਂ ਮਿਹਨਤ ਕਰਕੇ, ਆਪਣੇ ਕੋਲ ਪੈਸਾ ਲਾ ਕੇ ਜਿਵੇਂ ਬੰਦ ਬੰਨੇ ਆ, ਸਾਰੇ ਨੌਜਵਾਨ ਦਾ ਜਿਨ੍ਹਾਂ ਨੇ ਉੱਥੇ ਸੇਵਾ ਦਿੱਤੀ ਹੈ, ਉਹਨਾਂ ਦਾ ਦਿਲੋਂ ਮੈਂ ਧੰਨਵਾਦ ਕਰਦਾ ਤੇ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਜਿਹਦੇ ਕੋਲੇ ਜਿੰਨਾ ਕੁਛ ਹੈ ਉਹ ਸੇਵਾ ਕਰ ਰਹੇ ਆ। ਕੋਈ ਰਾਸ਼ਨ ਦੀ ਸੇਵਾ ਕਰ ਰਿਹਾ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਮੈਡੀਸਨ ਦੀ ਸੇਵਾ ਕਰ ਰਿਹਾ। ਉਹਨਾਂ ਸਾਰੇ ਪੰਜਾਬੀਆਂ ਦਾ ਮੈਂ ਦਿਲ ਦੀ ਗਹਿਰਾਈ ਧੰਨਵਾਦ ਕਰਦਾ। ਉਹ ਤਾਈਓ ਅਸੀਂ ਕਿਹਾ, ਅੱਜ ਮੀਟਿੰਗ ਸੱਦੀ ਸੀ, ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਪੰਦਰਾਂ ਤਰੀਕ ਤੱਕ ਕਿੰਨੇ ਏਕੜ ਅਸੀਂ ਅਸੀਂ ਚੀਮਾ ਸਾਹਿਬ ਲਿਸਟ ਹੁਣੀ ਜਾਰੀ ਕਰ ਰਹੇ ਆ। ਅਸੀਂ ਟੀਮਾਂ ਬਣਾਤੀਆਂ, ਸਰਵੇ ਟੀਮਸ, ਜਿਹੜੀਆਂ ਸੱਤ ਅੱਠ ਦਿਨ ਦੇ ਅੰਦਰ ਜਿੱਥੇ ਸਿਲਟ ਹੈ, ਜਿੱਥੇ ਘਰ ਟੁੱਟਿਆ, ਸਾਰਾ ਰਿਕਾਰਡ ਬਣਾ ਕੇ ਜਿਹੜੇ ਪੰਦਰਾਂ ਵੀਹ ਹਲਕੇ ਹੈ ਉਹਨਾਂ ਦਾ ਡਿਟੇਲ ਸਾਡੇ ਕੋਲ ਆ ਜਾਊਗੀ। ਉਹਦੇ ਬਾਅਦ ਅਸੀਂ ਪਲਾਨ ਕਰਾਂਗੇ। ਅਕਾਲੀ ਦਲ is committed, ਮੈਂ ਅੱਜ ਅਕਾਲੀ ਦਲ ਪ੍ਰਧਾਨ ਕਹਿ ਰਿਹਾ, ਸਮੁੱਚੀ ਪਾਰਟੀ ਕਮਿਟਡ ਹੈ ਇਸ ਸੇਵਾ ਵਿੱਚ ਤੇ ਜੋ ਕੁਝ ਵੀ ਕਰਨਾ ਪਏ ਅਸੀਂ ਸਮੁੱਚੀ ਪਾਰਟੀ ਕਰੇਗੀ।
ਬਾਦਲ ਸਾਹਿਬ, ਅੱਜ ਸਰਕਾਰ ਨੇ ਇੱਕ ਸਕੀਮ ਸ਼ੁਰੂ ਕੀਤੀ ਹੈ, ਜਿਹਦਾ ਖੇਤ ਉਹਦੀ ਰੇਤ। ਕਹਿੰਦੇ ਇਕੱਤੀ ਦਸੰਬਰ ਤੱਕ ਕਿਸਾਨ ਆਪਣੇ ਆਪ ਆਪਣੀ ਜ਼ਮੀਨ ਚੋਂ ਸਿਲਟ ਕੱਢ ਸਕਦਾ ਹੈ, ਉਸ ਨੂੰ ਇਸ ਦੀ ਮਨਜ਼ੂਰੀ ਦਿੱਤੀ ਹੈ।
ਮੈਂ ਤਾਂ ਉਹੀ ਕਹਿਣਾ, ਆਹ ਸਕੀਮ ਮੈਂ ਉਹਨਾਂ ਨੂੰ ਕੱਲ ਪਰਸੋਂ ਦੱਸੀ ਸੀ, ਕਿਉਂਕਿ ਮੈਂ ਉੱਥੇ ਗਿਆ ਸੀ ਪਿੰਡਾਂ 'ਚ। ਜੋ ਪਿੰਡਾਂ 'ਚ ਗਿਆ ਤੇ ਆਹੀ ਸਰਕਾਰ ਹੈ ਜਿਹਨੇ ਪਿੱਛੇ ਜਿਹੜਾ ਰੇਤ ਕੱਢਦਾ ਸੀ ਜਿਹੜੇ ਆਪਣੀ ਜ਼ਮੀਨ 'ਚੋਂ, ਉਹਦੇ ਤੇ ਪਰਚੇ ਦਿੰਦੇ ਸੀ। ਮੈਂ ਕਿਹਾ ਸੀ ਕਿ ਮੈਂ ਅਸੀਂ ਆਪ ਅਕਾਲੀ ਦਲ ਵਰਕਰ ਹੋਵਾਂਗੇ, ਜੇ ਤੁਹਾਡੀ ਰੇਤ ਆ ਗਈ ਤੁਹਾਡੇ ਖੇਤ 'ਚ ਤੇ ਤੁਸੀਂ ਜੇ ਪਰਚਾ ਸਰਕਾਰ ਦੇਊਗੀ, ਮੈਂ ਅਸੀਂ ਅੱਗੇ ਆ ਕੇ ਮੇਰੇ ਤੇ ਭਾਵੇਂ ਪਰਚਾ ਦੇ ਦਿਓ, ਅਸੀਂ ਕਿਸਾਨ ਤੇ ਨਹੀਂ ਹੋਣ ਦੇਵਾਂਗੇ। ਅਸੀਂ ਆਪਣੀ ਪਾਰਟੀ ਖੜ ਕੇ ਉਹ ਜਿਹਦੇ ਰੇਤ ਹੈ ਖੇਤ ਆਈ ਹੈ ਉਹਦੀ ਹੋਣੀ ਚਾਹੀਦੀ ਹੈ।
ਐਸਓਪੀ ਐਸਓਪੀ ਵੀ ਕਹਿ ਰਹੇ ਲਾਗੂ ਹੋਈ ਹੈ ਕਿ ਲਿਮਿਟ ਹੋਏਗੀ ਕਿ ਉਨੀ ਲਿਮਿਟ ਤੱਕ ਤੁਸੀਂ ਰੇਤ ਕੱਢ ਸਕਦੇ ਹੋ, ਉਸ ਤੋਂ ਜ਼ਿਆਦਾ ਤੁਹਾਨੂੰ ਪਰਮਿਸ਼ਨ ਨਹੀਂ ਦਿੱਤੀ ਜਾਊਗੀ।
ਉਹ ਤਾਂ ਸੈਂਟਰ ਗਵਰਨਮੈਂਟ ਤੋਂ।
ਯਾਰ ਫਿਰ ਆਪਣੇ ਆਪ ਹੀ ਪੰਗਾ ਲਾ ਰਿਹਾ। ਜੇ ਫਸਲ 'ਚ ਚਾਰ ਫੁੱਟ ਦੀ ਰੇਤ ਆ ਗਈ ਹੈ, ਤੁਸੀਂ ਕੀ ਕਹੋਗੇ, ਇੱਕ ਫੁੱਟ ਕੱਢਣੀ ਹੈ? ਐਕਚੁਅਲੀ ਪ੍ਰੋਬਲਮ ਕੀ ਹੈ, ਆ ਜਿਹੜੇ ਝਾੜੂ ਵਾਲੀ ਸਰਕਾਰ ਹੈ, ਇਹਨਾਂ ਨੇ ਜ਼ਿੰਦਗੀ 'ਚ ਖੇਤਾਂ 'ਚ ਤਾਂ ਗਏ ਨਹੀਂ, ਨਾ ਕੋਈ ਬਾਰਡਰ 'ਚ ਗਏ ਹੈ, ਇਹਨਾਂ ਨੂੰ ਪਤਾ ਹੀ ਨਹੀਂ ਪ੍ਰੈਕਟੀਕਲ ਹੀ ਹੈ।
ਠੀਕ ਹੈ।
ਜਿੰਨੇ ਵੀ ਫੁੱਟ ਮਿੱਟੀ ਚੜ੍ਹ ਗਈ ਉਹਨਾਂ ਦੇ ਖੇਤਾਂ 'ਚ, ਸਾਰੀ ਮਿੱਟੀ, ਸਾਰੀ ਰੇਤ ਉਸ ਕਿਸਾਨ ਦੀ ਹੈ।
ਪ੍ਰਧਾਨ ਜੀ, ਇੱਕ ਵਿਧਾਨ ਸਭਾ ਦੇ ਵਿੱਚ ਬਰਿੰਦਰ ਗੋਇਲ ਨੇ, ਕੈਬਨਿਟ ਮਿਨਿਸਟਰ, ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਕਿਹਾ ਸੀਗਾ ਜਦ ਵਿਧਾਨ ਸਭਾ ਦਾ ਸੈਸ਼ਨ ਚੱਲਿਆ ਸੀਗਾ ਕਿ ਪੰਜਾਬ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਪ੍ਰਬੰਧ ਕਰ ਦਿੱਤੇ ਨੇ ਵੀ ਕਿਸੇ ਕਿਸਮ ਦਾ ਹੜ੍ਹ ਨਹੀਂ ਆਊ।
ਹੂੰ ਜਦੋਂ ਜਿਹੜੇ ਫਲੱਡ ਕੰਟਰੋਲ ਦੀ ਮੀਟਿੰਗ ਹੀ ਨਹੀਂ ਹੋਈ ਤੇ ਪ੍ਰਬੰਧ ਕੀ ਕੀਤੇ ਹੈ? ਮੈਂ ਪਿੰਡਾਂ ਜਾ ਕੇ ਦੇਖਿਆ, ਮੈਂ ਸਾਰਿਆਂ ਨੂੰ ਪੁੱਛਿਆ, ਤੁਸੀਂ ਜਾ ਕੇ, ਮੈਂ ਤੁਹਾਨੂੰ ਮੀਡੀਆ ਮੀਡੀਆ ਨੂੰ ਨਾਲ ਲੈ ਕੇ ਗਿਆ ਸੀ, ਦਿਖਾਏ ਸੀ ਸੇਮ ਨਾਲੇ, ਦਿਖਾਏ ਸੀ ਦਰਿਆ ਦੇ ਕੰਢੇ ਜਿੱਥੇ ਸਫਾਈ ਕੁਛ ਨਹੀਂ ਹੋਈ।
ਪੈਸਾ ਬਹੁਤ, ਲੇਕਿਨ ਪੈਸਾ ਕਿੱਥੇ ਗਿਆ ਜਿਹਦਾ ਦਾਅਵਾ ਕੀਤਾ ਜਾ ਰਿਹਾ ਸੀ ਵੀ ਕਰੋੜਾਂ ਰੁਪਈਆ ਲਾਤਾ ਸੀ?
ਐਕਚੁਅਲੀ ਕੀ ਹੈ ਨਾ, ਇਹ ਸਰਕਾਰ ਦੀ ਆਦਤ ਹੈ ਝੂਠ ਬੋਲਣਾ। ਉਹਨਾਂ ਦੀ ਸਾਰੀ ਪੋਲਿਟਿਕਸ ਝੂਠ ਤੇ ਨਿਰਭਰ ਹੈ। ਹਰ ਰੋਜ਼ ਝੂਠ ਬੋਲਦੇ ਆ, ਹਰ ਰੋਜ਼।
ਜਿਹੜਾ ਬੰਦਾ ਹਰ ਰੋਜ਼ ਝੂਠ ਬੋਲੇ, ਉਹਨੂੰ ਸ਼ਰਮ ਹੈ ਨਹੀਂ। ਇਹਨਾਂ ਨੇ ਆਪਣੀ ਸ਼ਰਮ ਲਾਹਤੀ ਹੈ।
ਇਸ ਪ੍ਰਕਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੀਟਿੰਗ ਮਗਰੋਂ ਇਹ ਕੁਝ ਵੱਡੇ ਐਲਾਨ ਕਰ ਦਿੱਤੇ ਗਏ ਨੇ। ਇਹਨਾਂ ਐਲਾਨਾਂ ਬਾਰੇ ਅਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਜ਼ਮੀਨੀ ਪੱਧਰ ਤੇ ਜਾ ਕੇ ਹੜ੍ਹਾਂ ਦੇ ਵਿੱਚ ਕੰਮ ਕੀਤਾ ਜਾ ਰਿਹਾ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਤੁਸੀਂ ਆਪਣੀ ਰਾਏ ਕਮੈਂਟ ਕਰਕੇ ਦੇ ਸਕਦੇ ਹੋ।